ਵਿਆਹ ਤੋਂ ਬਾਅਦ ਮੁੰਡੇ ਨੇ ਮਾਈਕ ਵਿੱਚ ਬੋਲ ਕੇ ਕੁੜੀ ਨੂੰ ਕਹੀ ਆਹ ਗੱਲ, ਵੀਡੀਓ ਹੋਈ ਬਹੁਤ ਹੀ ਵਾਇਰਲ। ਦੋਸਤੋ, ਅਕਸਰ ਹੀ ਵਿਆਹ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਏ ਅਤੇ ਹਰ ਕੋਈ ਚਾਹੁੰਦਾ ਹੈ ਕਿ ਉਹ ਵਿਆਹ ਤੋਂ ਬਾਅਦ ਆਪਣੇ ਜੀਵਨ ਸਾਥੀ ਨਾਲ ਖੁਸ਼ੀ-ਖੁਸ਼ੀ ਰਹੇ। ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਵਿਆਹ ਹੋਣ ਤੋਂ ਬਾਅਦ ਜਦੋਂ ਮੁੰਡਾ ਕੁੜੀ ਨੂੰ ਸਟੇਜ ਤੇ ਨੱਚਣ ਲਈ ਬੁਲਾਇਆ ਜਾਂਦਾ ਏ, ਤਾਂ ਮੁੰਡਾ ਨੱਚਣ ਤੋਂ ਪਹਿਲਾਂ ਡੀਜੇ ਵਾਲਿਆਂ ਤੋਂ ਮਾਈਕ ਫੜ ਕੇ ਕੁੜੀ ਨੂੰ ਕਹਿੰਦਾ ਹੈ ਕਿ ਜਿੱਦਾਂ ਮੈਨੂੰ ਮੇਰੀ ਮਾਂ ਨੇ ਸਾਂਭਿਆ ਅਤੇ ਪਿਆਰ ਕਰਿਆ, ਤੂੰ ਵੀ ਉਸ ਤਰ੍ਹਾਂ ਹੀ ਕਰੀਂ।
ਜਿੱਦਾਂ ਮੈਨੂੰ ਨਾ ਮੇਰੀ ਬੇਬੇ ਨੇ ਮੈਨੂੰ ਸਾਂਭਿਆ ਆ, ਜਿੱਦਾਂ ਜਿੰਨਾ ਮੈਨੂੰ ਪਿਆਰ ਕੀਤਾ ਆ, ਠੀਕ ਆ, ਮੈਨੂੰ ਉਨਾ ਹੀ ਕਰੀ।
ਇਹ ਬੋਲਣ ਤੋਂ ਬਾਅਦ ਮੁੰਡਾ ਭਾਵੁਕ ਹੋ ਕੇ ਰੋਣ ਲੱਗ ਜਾਂਦਾ ਹੈ ਅਤੇ ਉਸਦੇ ਪਰਿਵਾਰਕ ਮੈਂਬਰ ਭੱਜ ਕੇ ਆ ਕੇ ਉਸ ਨੂੰ ਚੁੱਪ ਕਰਾਉਂਦੇ ਨੇ। ਪਰ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਭਰਾਵਾ, ਜਿਹੜੀ ਕੁੜੀ ਤੈਨੂੰ ਰੋਂਦੇ ਨੂੰ ਦੇਖ ਕੇ ਹੁਣ ਚੁੱਪਚਾਪ ਖੜੀ ਹੈ, ਇਹ ਤੈਨੂੰ ਮਾਂ ਵਾਲਾ ਪਿਆਰ ਕਿੱਥੋਂ ਦੇ ਦੇਵੇਗੀ? ਸੋ ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ, ਪਰ ਇਸ ਕੁੜੀ ਨੇ ਰੋਂਦੇ ਹੋਏ ਮੁੰਡੇ ਨੂੰ ਚੁੱਪ ਕਿਉਂ ਨਹੀਂ ਕਰਵਾਇਆ, ਇਸ ਦਾ ਕੀ ਕਾਰਨ ਹੋ ਸਕਦਾ ਹੈ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।